ਸੋ ਕਹੋ ਟਲ ਗੁਰ ਸੇਵਿਆ ਐਨ ਇਸ ਸਹਜ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਹੋਵੇ ਸਫਤ ਖਸਮ ਦੀ ਨੂਰ ਅਰਸਾ ਕਰਸਾ ਤੁਧ ਡਠੇ ਸੱਚੇ ਪਾਤਸ਼ਾਹ ਮੜ ਜਨਮ ਜਨਮ ਦੀ ਸਜਣ ਸਚ ਪਤਸ਼ ਸਿਰਸ਼ਾ ਦਾ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਸਤਨਾਮ ਵਾਹਿਗੁਰੂ ਸਾਹਿਬ ਜੀ ਸਲੋ ਮਾਹਲਾ ਤੀਜ ਬਿਨ ਸਤ ਗੁਰ ਸੇਵੇ ਜੀ ਕੇ ਬੰਧਨ ਵਿੱਚ ਹਉ ਮੈਂ ਕਰਮ ਕਮਾਹੇ ਬਿਨ ਸਤ ਗੁਰ ਸੇਵੇ ਥੌਰ ਨ ਪਾਵਹੀ ਮਰ ਜੰਮ ਆਵੇਂ ਜਾਹੇ ਬਿਨ ਸਤ ਗੁਰ ਸੇਵੇ ਜੀ ਕੇ ਬੰਧਨ ਵਿੱਚ ਹਉ ਮੈਂ ਕਰਮ ਕਮਾਹੇ ਬਿਨ ਸਤ ਗੁਰ ਸੇਵੇ ਠੌਰ ਨਾ ਪਾਵਹੀ ਮਰ ਜੰਮ ਆਵੇਂ ਜਾਹੇ ਬਿਨ ਸਤ ਗੁਰ ਸੇਵ ਫਿੱਕਾ ਬੋਲਣਾ ਨਾਮ ਨ ਵਸ ਮਨ ਮਾਹੇ ਨਾਨਕ ਬਿਨ ਸਤ ਗੁਰ ਸੇਵ ਜੰਪੁਰ ਬੱਦੇ ਮਾਰਿ ਅਨ ਮੋਹ ਕਾਲ ਲੈ ਉੱਠ ਜਾਹੀ ਮਹਿਲਾ ਪਹਿਲਾ ਜਾਲਾਂ ਵੈਸੀ ਰੀਤ ਜਿਤ ਮੈਂ ਪਿਆਰਾ ਵਿਸਰਾ ਨਾਨਕ ਸਾਈ ਭਲੀ ਪਰੀਤ ਜਿਤ ਸਾਹਿਬ ਛੇਤੀ ਪਤ ਰਹੇ ਪਾਉੜੀ ਹਰ ਇੱਕ ਦਾਤਾ ਸੇਵੀਐ ਹਰ ਇੱਕ ਤਹਾਈਐ ਹਰ ਇੱਕ ਦਾਤਾ ਮੰਗਿਐ ਮਨ ਚਿੰਦਿਆ ਪਾਈ ਜੇ ਦੂਜੇ ਪਾਸੋਂ ਮੰਗਿਆ ਤਾਂ ਲਾਜ ਮਰਾਈ ਜਿਨ ਸੇਵਿਆ ਤਿਨ ਫਲ ਪਾਇਆ ਤਿਸ ਜਨ ਕੀ ਸਭ ਭੁਖ ਗਵਾਈਆ ਨਾਨਕ ਤិន ਵਿਟੋ ਵਾਰੇ ਆ ਜਿਨ ਅਨ ਦਿਨ ਹਿਰਦੈ ਹਰ ਨਾਮ ਤਿਆਈਆ ਜਿਨ ਸੇਵਿਆ ਤਿਨ ਫਲ ਪਾਇਆ ਤੇਸ ਜਨ ਕੀ ਸਭ ਭੁਖ ਗਵਾਹੀਏ ਨਾਨਕ ਤਨ ਵਿਟੋ ਵਾਰੇ ਜਿਨ ਅਨ ਦਿਨ ਹਿਰਦੈ ਹਰ ਨਾਮ ਧਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹ ਹੈ ਗੁਰੂ ਜੀ ਕੀ ਫਤ ਸਲੋਕ ਮਹਿਲਾ ਤੀਜਾ ਬਿਨ ਸਤਗੁਰ ਸੇਵੇ ਜੀ ਕੇ ਬੰਧਨ ਵਿੱਚ ਹਮੇ ਕਰਮ ਕਮਾਹਿ ਬਿਨ ਸਤਗੁਰ ਸੇਵੇ ਠੌਰ ਨ ਪਾਵਹੀਂ ਮਰ ਜਮ ਆਵੈ ਜਾਹਿ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ ਅੱਜ ਦਾ ਪਾਵਨ ਮੁਖਵਾਕ ਵਢਾਂਸ ਕੀ ਵਾਰ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਰਸਨਾ ਤੋਂ ਉਚਾਰਨ ਹੋਇਆ ਜਿਸ ਦੇ ਵਿੱਚ ਸਲੋਕ ਧੰਨ ਗੁਰੂ ਅਮਰਦਾਸ ਪਤਸ਼ਾਹ ਜੀ ਦੇ ਹੋ ਇੱਕ ਸਲੋਕ ਗੁਰੂ ਨਾਨਕ ਮਹਾਰਾਜ ਦਾ ਪੌੜੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਾਵਨ ਅੰਗ 599 ਉੱਤੇ ਸੁਭਾਏ ਮਾਨ ਹੈ ਅੱਜ ਜਗਤ ਗੁਰੂ ਗੁਰੂ ਨਾਨਕ ਪਤਸ਼ਾਹੀ ਦਾ ਪਾਵਨ ਪ੍ਰਕਾਸ਼ ਪੁਰਬ ਉਹ ਮਹਾਨ ਸਤਗੁਰੂ ਜਿਨ੍ਹਾਂ ਦੇ ਚਰਣਾ ਵਿੱਚ ਹਰ ਕੋਈ ਝੁਕਿਆ ਵੱਡੇ ਤੋਂ ਵੱਡਾ ਪੀਰ ਵੱਡੇ ਤੋਂ ਵੱਡਾ ਅਵਲੀ ਆਵੇ ਜਿਹੜੇ ਹਿੰਦੂ ਦੇ ਗੁਰ ਤੇ ਮੁਸਲਮਾਨ ਦੇ ਪੀਰ ਕਹਿਲਾਏ ਜਗਤ ਨੂੰ ਤਾਰਿਆ ਉਹ ਮਹਾਨ ਸਤਗੁਰੂ ਅਜ ਦੇ ਦਿਹਾੜੇ ਮੈਂ ਤਾਂ ਕਲਿਆਣ ਦਾਸ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਸੰਸਾਰ ਦੇ ਵਿੱਚ 1469 ਦੇ ਵਿੱਚ ਪ੍ਰਗਟ ਹੋਏ। ਆਪਣੀ ਜੀਵਨ ਦੇ ਵਿੱਚ ਕਈ ਵਾਰ ਅਸੀਂ ਕਹਿੰਦੇ ਹਾਂ ਵੀ ਬਹੁਤ ਕੁਝ ਹੋਵੇ ਤੇ ਕਿਤੇ ਜਾਣ ਦੀ ਲੋੜ ਨਹੀਂ ਪਰ ਗੁਰੂ ਨਾਨਕ ਦੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ। ਪਰ ਫਿਰ ਵੀ ਤੁਰ ਪਏ ਤੇ ਜੀਵਨ ਦੇ ਚ ਰੇਤ ਅਕ ਆਹਾਰ ਕਰ ਰੋਣਾ ਦੀ ਗੁਰ ਕਰੀ ਵਿਸ਼ਾਈ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਿ ਸਿਉਂ ਬਣਾ ਆਈ ਤੇ ਰੇਤ ਦਾ ਅੱਕ ਦਾ ਵੀ ਆਹਾਰ ਜੀਵਨ ਵਿੱਚ ਕੀਤਾ ਪਰ ਕਿਸ ਲਈ ਕਿਸ ਸੰਸਾਰ ਦਾ ਬੇੜਾ ਪਾਰ ਹੋਵੇ ਆਪਣੇ ਜੀਵਨ ਦੇ ਲਈ ਕੁਝ ਨਹੀਂ ਸੰਸਾਰ ਦੇ ਜੀਵਨ ਨੂੰ ਤਾਰਨ ਲਈ ਤੁਰ ਪਏ ਆਪਣੇ ਜੀਵਨ ਦੇ ਵਿੱਚ ਤੇ ਥਾਂ ਥਾਂ ਤੇ ਘਰ ਘਰ ਜਾ ਕੇ ਨਾਮ ਦਾ 호ਕਾ ਦਿੱਤਾ ਤਾਂ ਹੀ ਉਹ ਕਹਿ ਦਿੱਤਾ ਕਿ ਧੰਨ ਨਾਨਕ ਤੇਰੀ ਵੱਡੀ ਕਮਾਈ ਕਿਉਂਕਿ ਤੁਸੀਂ ਸੰਸਾਰ ਨੂੰ ਤਾਰਨ ਆਏ ਹੋ ਤਾਈਓ ਵਿਦਵਾਨ ਨੇ ਕਿਹਾ ਦਾਤਾ ਜੀ ਕਿ ਤਾਰੇ ਗਿਨੇ ਜਾਤ ਹੈ ਨਾ ਤਾਰੇ ਗਿਨੇ ਜਾਤ ਹੈ ਆਕਾਸ਼ ਦੇ ਤਾਰਿਆਂ ਦੀ ਗਿਣਤੀ ਹੋ ਸਕਦੀ ਹੈ ਪਰ ਗੁਰੂ ਨਾਨਕ ਪਤਾ ਤੇਰੇ ਤਾਰਿਆਂ ਦੀ ਗਿਣਤੀ ਨਹੀਂ ਹੋ ਸਕਦੀ ਅੱਜ ਵੀ ਜਿਹੜਾ ਗੁਰੂ ਨਾਨਕ ਦੇ ਬਚਨਾਂ ਨੂੰ ਕਮਾਲ ਲਏਗਾ ਸੱਚ ਕਰਕੇ ਜਾਣੇ ਉਹ ਵੀ ਪਾਰ ਹੋ ਜਾਏਗਾ ਸੰਸਾਰ ਤੋਂ ਤਰ ਜਾਏਗਾ ਸਤਗੁਰ ਕਿਰਪਾ ਕਰਨ ਗੁਰੂ ਦੇ ਉਪਦੇਸ਼ ਨਾਮ ਜਪਣ ਕੀਰਤ ਕਰਨੀ ਵੰਡ ਛਕਣਾ ਇਨਾ ਉਪਦੇਸ਼ਾਂ ਨੂੰ ਕਮਾਈਏ ਤੇ ਸੰਸਾਰ ਦੇਚ ਇਨਸਾਨੀਅਤ ਦੇ ਗੁਣ ਅਪਣਾ ਕੇ ਜੀਵਨ ਨੂੰ ਸਵਾਰੀਏ ਸਤਿਗੁਰ ਕਿਰਪਾ ਕਰਨ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ ਸਭਨਾਂ ਦੀਆਂ ਝੋਲੀਆਂ ਭਰਨ ਸਤਿਗੁਰੂ ਗੁਰੂ ਨਾਨਕ ਪਤਸ਼ੀ ਦੀ ਪਾਵਨ ਪ੍ਰਕਾਸ਼ ਪ੍ਰਭ ਦੀਆਂ ਆਪ ਸਭਨਾਂ ਨੂੰ ਲੱਖ ਲੱਖ ਵਧਾਈਆਂ ਲੱਖ ਲੱਖ ਵਧਾਈਆਂ ਹੋਵਣ ਜੀ ਹੋਈਆਂ ਭੁੱਲਾਂ ਦੇਖਿਮਾ ਵਾਹਿ ਹੈ ਗੁਰਜੀਕਾ ਖਾਲਸਾ ਵਾਹਿ ਹੈ ਗੁਰਜੀ ਕੀ ਫਤਿਹ